ਬਾਲੀਵੁੱਡ ਅਦਾਕਾਰਾ ਦਾ ਇੱਕ ਬਿਆਨ ਆਇਆ ਜੀ ਪਿੱਛੇ ਜੀ, Kangna ਰਣੌਤ, Kangna ਰਣੌਤ।
ਬਾਲੀਵੁੱਡ ਵਾਲਿਆਂ ਨੂੰ ਛੱਡੋ, ਇਹ ਤਾਂ ਹੀਜੜੇ ਆ ਯਾਰ। ਆਹ Kangna ਰਣੌਤ ਵਰਗੀ ਖਾ ਕੇ ਮੀਟ ਗਾਏ ਦਾ ਤੁਹਾਡੇ ਨਾਲ ਮੂਹਰੇ ਲਾਈ ਫਿਰਦੇ ਤੁਸੀਂ ਇਹਨੂੰ।
ਜੋ ਗਲਤੀ ਹੈ ਹਰਿਆਣਾ, ਅਸੀਂ ਤਾਂ ਨਾ ਰਸਤਾ ਰੋਕਿਆ ਵਾ, ਅਸੀਂ ਤਾਂ ਬੈਠੇ ਆ ਉੱਥੇ, ਅਸੀਂ ਤਾਂ ਦਿੱਲੀ ਜਾਣਾ, ਦਿੱਲੀ ਸਾਨੂੰ ਜਾਣ ਨਹੀਂ ਦਿੰਦੇ ਇਹ।
ਕੀ ਲੱਗਦਾ ਜੀ ਕਦੋਂ ਤੱਕ ਮੰਗਾਂ ਪੂਰੀਆਂ ਹੋ ਜਾਣਗੀਆਂ ਸਰਕਾਰ ਦੇ ਵੱਲੋਂ?
ਇਹ ਹੋਈ ਸਰਕਾਰ ਦੀ ਮਰਜ਼ੀ ਆ, ਮੰਨਦੀ ਆ ਮੰਨਦੀ ਆ, ਨਹੀਂ ਮੰਨਦੀ ਆ, ਜੱਟ ਤਾਂ ਬੈਠੇ ਆ। ਕੋਈ ਹੈ ਇੰਸਪੈਕਟਰ ਕਿਸਾਨ ਤੇ ਜਾਂ ਕੋਈ ਹੈ ਇਹਦੇ ਪਰ ਕੋਈ ਜਿਹੜਾ ਇਹਦੇ ਰਾਖੀ ਕਰਦਾ ਹੋਵੇ ਜਾਂ ਉਹਨੂੰ ਦੱਸਦਾ ਹੋਵੇ ਤਾਂ ਟਾਈਮ ਆ। ਹੱਥ ਤੇ ਰੋਟੀ ਹੁੰਦੀ ਆ, ਬਿਜਲੀ ਭੱਜ ਜਾਂਦੀ ਆ। ਜਦੋਂ ਬਿਜਲੀ ਆਉਂਦੀ ਆ ਰੋਟੀ ਛੱਡ ਕੇ ਭੱਜਦਾ, ਐ ਨਹੀਂ ਕਹਿੰਦਾ ਮੈਂ ਰੋਟੀ ਖਾ ਕੇ ਚਲਾ ਲਵਾਂ। ਸਾਰੇ ਕੰਮ ਚੋਰ ਇਕੱਠੇ ਕਰੇ ਵੇ ਇਹਨਾਂ ਨੇ। ਕਿਸਾਨ ਹੈ ਕੋਈ ਕੰਮ ਚੋਰ? ਕਿਸਾਨ ਸਾਰੀ ਫਸਲ ਨੂੰ ਆਪਣੇ ਨੂੰ ਸਹੀ ਦਿੰਦਾ, ਬਾਕੀ ਚੋਰੀਆਂ ਵਿੱਚ ਇਹ ਕਰਦੇ ਆ, ਰਲਾਵਟਾਂ ਵਿੱਚ ਇਹ ਕਰਦੇ ਹੋਏ ਤੁਹਾਡੀ।
ਪੰਜਾਬ ਸਰਕਾਰ ਤੋਂ ਕੀ ਮੰਗ ਕਰਨਾ ਚਾਹੁੰਦੇ ਹੋ?
ਪੰਜਾਬ ਸਰਕਾਰ ਕਿਹਦੀ ਆ? ਇਹ ਤਾਂ ਸਰਕਾਰਾਂ ਬਦਲ ਜਾਂਦੀਆਂ, ਬੰਦੇ ਤਾਂ ਉਹੀ ਆ। ਸਾਡੇ ਪੁਲਿਸ ਅਫਸਰ ਨੇ ਇਹ ਜਦ ਫੈਸਲਾ ਲਿਆ ਵੀ ਜੇ ਤੁਹਾਡਾ ਡਰੋਨ ਇੱਧਰ ਆ ਗਿਆ ਅਸੀਂ ਸਿੱਟ ਲੈਣਾ, ਉਹ ਸਾਡੇ ਤੋਂ ਡਰੋਨਾਂ ਨਾਲ ਹਮਲੇ ਕਰ ਰਹੇ ਆ। ਕੀ ਗੱਲ, ਅਸੀਂ ਬਾਹਰਲੇ ਮੁਲਕ ਤੇ ਆਏ ਹੋਏ ਆ? ਜਿਹੜਾ ਅਸਲਾ ਬਾਹਰਲੀ ਮੁਲਕ ਦੀ ਜਨਤਾ ਤੇ ਨਹੀਂ ਵਰਤਿਆ ਜਾਂਦਾ, ਉਹ ਸਾਡੇ ਤੇ ਵਰਤਿਆ ਗਿਆ। ਇਹ ਤਾਂ ਜਦ USA 'ਚ ਗਿਆ ਨਾ ਮੋਦੀ, ਤੇ ਉੱਥੇ ਦੇ ਛਿੱਤਰ ਵੱਜੇ ਆ, ਇਹਨੇ ਜ਼ਿਆਦਾ ਕੇ ਵਾਪਸ ਲਿਆ, ਊਂ ਨਹੀਂ ਵਾਪਸ ਲਿਆ। ਹੁਣ ਵੀ ਜਦ ਇਹ ਗਲ 'ਚ ਗੁੰਠਾ ਅੜੂਗਾ, ਆਸਟ੍ਰੇਲੀਆ ਜਾ ਕੇ ਅਡਾਨੀ ਨੂੰ ਦਵਾਤੀ ਜ਼ਮੀਨ, ਉੱਥੇ ਵੀ ਕਿਸਾਨਾਂ ਨੇ ਖੋਹੀ ਆ ਉਹ ਹੈਂ। ਹੁਣ ਆ ਗਿਆ ਜਲੈਕਸੀ ਨਾਲ ਜੱਫੀ ਪਾਈ ਆ ਜਾ ਕੇ ਮੋਦੀ ਨੇ, ਉਹਨੇ ਕੀ ਕਿਹਾ ਇਹਨੂੰ? ਕਹਿੰਦਾ ਦੋਗਲੀਆਂ ਗੱਲਾਂ ਨਾ ਕਰ। ਇਹ ਤਾਂ ਕੋਈ ਲੋਕ ਕਹਿੰਦੇ ਦੋ ਕੁ ਬੰਦੇ ਖੜਾਏ ਮੋਦੀ ਮੋਦੀ ਮੋਦੀ, ਇਹ ਕੋਈ ਹੈ ਕੋਈ ਗੱਲ? ਇਹ ਦੇਸ਼ ਵਾਸਤੇ ਗੱਲ ਹੋ ਰਹੀ ਹੈ ਕੋਈ? ਦੇਸ਼ ਦਾ ਅੰਨਦਾਤਾ ਸੜਕ ਰੁਲਦਾ। ਇੱਕ ਬੰਦਾ ਕਹਿੰਦਾ ਮੈਂ ਅੰਨਦਾਤਾ ਨਹੀਂ ਮੰਨਦਾ। ਮੈਂ ਉਹਨੂੰ ਪੁੱਛਦਾ, ਜੱਟ ਦੇ ਖੇਤ ਵਿੱਚ ਜਾ ਕੇ ਕੋਈ ਬੰਦਾ ਕਹਿੰਦਾ ਜੀ ਮੈਨੂੰ ਛੱਲੀਆਂ ਚਾਹੀਦੀਆਂ, ਜੱਟ ਕਹਿੰਦਾ ਲੈ ਜਾ ਭਾਈ।
ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। D5 channel Punjabi ਵਿੱਚ ਤੁਹਾਡਾ ਸਭ ਦਾ ਮੈਂ ਅਜੇ ਬਿੱਲਾ ਸਵਾਗਤ ਕਰਦਾ ਹਾਂ। ਕਰਨ ਵਾਸਤੇ ਆਏ
ਅਸੀਂ ਇੱਥੇ ਆਏ ਆ, ਜੋ ਨਵੀਂ ਮਸ਼ੀਨਰੀ ਟੈਕਨੋਲੋਜੀ ਨਵੀਂ ਬਣਦੀ ਆ, ਉਹ ਦੇਖਣ ਆਏ ਆ ਅਸੀਂ।
ਕਿਸਾਨਾਂ ਦੇ ਵਾਸਤੇ ਜਿਹੜਾ ਉਪਰਾਲਾ ਕੀਤਾ ਗਿਆ ਪੰਜਾਬ ਸਰਕਾਰ ਦੇ ਵਾਸਤੇ, ਕਿਤੇ ਨਾ ਕਿਤੇ ਲੱਗ ਰਿਹਾ ਕਿਸਾਨਾਂ ਦਾ ਜਿਹੜਾ ਝੁਕਾਅ ਸਰਕਾਰਾਂ ਦੇ ਉੱਤੇ ਬਣ ਰਿਹਾ ਜੀ।
ਹਾਂ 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 ਹਾਂ, ਬਹੁਤ ਵਧੀਆ। ਤਾਂ
ਕਿਵੇਂ ਕਿਹੜੀ ਕਿਹੜੀ ਕੀ ਕੀ ਦੇਖ ਲਿਆ ਜੀ ਤੁਸੀਂ ਇੱਥੇ?
ਅਸੀਂ ਤਕਰੀਬਨ ਸਭ ਕੁਝ ਦੇਖ ਲਿਆ ਇੱਥੇ, ਜਿੰਨੇ ਵੀ ਸਟਾਲਾਂ ਲੱਗੀ ਵੀਆਂ ਅਲੱਗ ਅਲੱਗ ਕੰਪਨੀਆਂ ਦੀਆਂ।
ਸ਼ੰਭੂ ਬਾਰਡਰ ਦੇ ਉੱਤੇ ਕਿਸਾਨ ਲਗਾਤਾਰ ਡਟੇ ਹੋਏ ਨੇ, ਕਦੋਂ ਜਾ ਰਹੇ ਹੋ ਉੱਥੇ, ਕਦੋਂ ਸ਼ਿਰਕਤ ਕਰ ਰਹੇ ਹੋ ਤੁਸੀਂ?
ਉੱਥੇ ਤਾਂ ਜਾਂਦੇ ਰਹੇ ਤੇ
ਅਸੀਂ ਰੋਜ਼ ਹੀ ਜਾਂਦੇ ਹਾਂ, ਸਾਡਾ
ਰੋਜ਼ ਜਾ ਰਹੇ ਹੋ ਜੀ?
ਹਾਂ, ਸਾਡਾ ਲਾਗੇ ਪਿੰਡ ਆ ਸਾਡਾ ਲੰਗਰ ਚੱਲਦਾ ਉੱਥੇ,
ਲੰਗਰ ਚੱਲਦਾ।
ਕਿਹੜਾ ਪਿੰਡ ਕਿਹੜਾ ਜੀ ਤੁਹਾਡਾ?
ਅਲੂਣਾ ਪਿੰਡ ਆ ਸਾਡਾ।
ਜਦ ਇਹ ਹੁਣ ਦਿੱਲੀ ਜਿਹੜੀ ਰੋਕ ਰਹੇ ਨੇ, ਹਰਿਆਣਾ ਸਰਕਾਰ ਰੋਕ ਰਹੇ ਹੋ, ਕੀ ਮਨਸ਼ਾ ਜਤਾ ਰਹੇ ਹੋ ਹਰਿਆਣਾ ਸਰਕਾਰ ਦੇ ਉੱਤੇ ਜੀ?
ਹਰ ਗਲਤੀ ਜੋ ਗਲਤੀ ਹੈ ਹਰਿਆਣਾ, ਅਸੀਂ ਤਾਂ ਨਾ ਰਸਤਾ ਰੋਕਿਆ ਵਾ, ਅਸੀਂ ਤਾਂ ਬੈਠੇ ਆ ਉੱਥੇ, ਅਸੀਂ ਤਾਂ ਦਿੱਲੀ ਜਾਣਾ, ਦਿੱਲੀ ਸਾਨੂੰ ਜਾਣ ਨਹੀਂ ਦਿੰਦੇ ਇਹ। ਸਾਈਡ ਤੇ ਬੈਠੇ ਆ, ਰਸਤਾ ਖੁੱਲ੍ਹਾ।
ਤੁਹਾਨੂੰ ਕੀ ਲੱਗਦਾ ਇਹ ਕਦੋਂ ਤੱਕ ਮੰਗਾਂ ਪੂਰੀਆਂ ਹੋ ਜਾਣਗੀਆਂ ਸਰਕਾਰ ਦੇ ਵੱਲੋਂ?
ਇਹ ਹੋਈ ਸਰਕਾਰ ਦੀ ਮਰਜ਼ੀ ਆ, ਮੰਨਦੀ ਆ ਮੰਨਦੀ ਆ, ਨਹੀਂ ਮੰਨਦੀ ਆ, ਜੱਟ ਤਾਂ ਬੈਠੇ ਆ।
ਹਾਂ,
ਮੰਗਾ ਕੇ ਹੁੱਟਣਾ ਹੀ ਹੈ।
ਮੰਗਾ ਕੇ ਉੱਠਣਾ, ਮੰਗਾ ਕੇ ਜੀ।
ਹਾਂਜੀ, ਮੰਗਾ ਕੇ ਉੱਠਾਂਗੇ।
ਜਿਹੜਾ ਪੰਜਾਬ ਸਰਕਾਰ ਦੇ ਵੱਲੋਂ ਇਹ ਉਪਰਾਲਾ ਕੀਤਾ ਗਿਆ, ਹੁਣ Kisan Mela ਲਗਾਇਆ ਗਿਆ ਇੱਥੇ, ਤੇ ਤੁਹਾਨੂੰ ਕੀ ਲੱਗਦਾ ਜਿਹੜੀਆਂ
ਇਹ ਤਾਂ ਚਲੋ ਠੀਕ ਆ, ਦੇਖੋ ਇਹ ਮਤਲਬ ਨਵੀਂ ਮਸ਼ੀਨਰੀ, ਨਵੀਂ ਜਾਣਕਾਰੀ ਹਰ ਤਰ੍ਹਾਂ ਦੀ ਜੋ ਹੁੰਦੀ ਆ ਬੰਦੇ ਨੂੰ ਦੇਖਣਾ ਬਣਦਾ, ਇੱਕੋ ਪਿੜ ਦੇ ਵਿੱਚ ਸਭ ਕੁਝ ਆ ਗਿਆ ਹੈ ਨਾ।
ਹਾਂਜੀ ਹਾਂਜੀ।
ਹਾਂ, ਇਹ ਤਾਂ ਅਸੀਂ ਦੇਖ ਰਹੇ ਹਾਂ, ਕੋਈ ਸਾਡੇ ਲਾਇਕ ਕੋਈ ਚੀਜ਼ ਹੁੰਦੀ ਆ, ਕਿਸਾਨ ਖੇਤੀ ਵਾਸਤੇ ਕੋਈ ਚੰਗੀ ਮਾੜੀ ਚੀਜ਼ ਸਭ ਦਾ ਪਤਾ ਲੱਗ ਜਾਂਦਾ।
ਪੁਰਾਣੇ ਸਮਿਆਂ ਦੇ ਵਿੱਚ ਜਿੱਦਾਂ ਦੇਖਿਆ ਜਾਂਦਾ ਸੀਗਾ, ਲੋਕ ਆਪਣੇ ਬਲਦਾਂ ਨਾਲ, ਹਲਾਂ ਦੇ ਨਾਲ ਵਾਹੁੰਦੇ ਹੁੰਦੇ ਸੀਗੇ ਖੇਤਾਂ ਨੂੰ। ਅੱਜ ਕੱਲ੍ਹ ਮਸ਼ੀਨਰੀ ਥੋੜ੍ਹੀ ਜ਼ਿਆਦਾ ਆ ਗਈ, ਕਿਤੇ ਨਾ ਕਿਤੇ ਆਪਾਂ ਮਸ਼ੀਨਰੀ ਦੇ ਉੱਤੇ ਜ਼ਿਆਦਾ ਪ੍ਰਭਾਵਿਤ ਹੋ ਗਏ, ਉਹਨਾਂ ਦੇ ਉੱਤੇ ਨਿਰਭਰ ਹੋ ਗਏ ਜੀ।
ਨਹੀਂ,
ਇਹ ਆਪਾਂ ਮਸ਼ੀਨਰੀ ਦੇ ਉੱਤੇ ਆਪਾਂ ਨਿਰਭਰ ਨਹੀਂ ਹੋਏ, ਸਮੇਂ ਨੇ ਨਿਰਭਰ ਕਰਿਆ। ਪਹਿਲਾਂ ਜਦੋਂ ਗਾਹੀ ਕਰਦੇ ਸੀ, ਬਲਦਾਂ ਨਾਲ ਗਾਹੀ ਕਰਦੇ ਸੀ, ਸਾਰਾ ਜੇਠ ਮਹੀਨਾ ਗਾਹੀ ਕਰੀ ਜਾਂਦੇ ਸੀ। ਉਹ ਹੁਣ 2 ਦਿਨ ਚ ਨਹੀਂ ਗਾਹੀ ਹੁੰਦੀ, ਜਦੋਂ ਮੀਂਹ ਆ ਜਾਂਦਾ, ਕਦੇ ਕੋਈ ਮੌਸਮਾਂ ਦਾ ਫਰਕ ਪੈ ਗਿਆ।
ਜੇ ਟੈਕਨੋਲੋਜੀ ਆਈ, ਮਸ਼ੀਨਰੀ ਆਈ ਆ, ਤਾਂ ਸਾਡਾ ਦੇਸ਼ ਆਪਣਾ ਆਪਣੇ ਠੁੱਠ ਚੱਕੀ ਫਿਰਦੇ ਨਹੀਂ ਬਾਹਰ।
ਹਾਂ, ਜਿਹੜੇ ਠੁੱਠੇ ਚੱਕੀ ਫਿਰਦੇ ਤੇ ਨਾ ਇਹ ਬਾਹਰ, ਸਾਨੂੰ ਰਾਸ਼ਨ ਦਿਓ, ਸਾਨੂੰ ਰਾਸ਼ਨ ਦਿਓ, ਇਹਨਾਂ ਕੋਈ ਦੰਦਾਂ ਦੇ ਨਾ ਰਾਸ਼ਨ, ਭੁੱਖੇ ਮਰਦੇ ਤੇ ਇਹ ਕਦੇ ਕਹਿੰਦੇ ਹੈਂ।
ਆ ਪੰਜਾਬ ਇਹ ਯੂਨੀਵਰਸਿਟੀ ਆ ਜਿਹੜੀ ਆਪਣੀ, ਉਹਨੇ ਕਰਿਆ ਬਹੁਤ ਜ਼ਿਆਦਾ।
ਆ ਕਿਸਾਨਾਂ ਨੇ ਚੱਕ ਚੱਕ ਕੇ ਕਰਜ਼ੇ ਡੂੰਘੇ ਬੋਰ ਲਵਾ ਕੇ ਸਾਰਾ ਸਿਰਾਂ ਤੇ ਢੋ ਕੇ ਦਿਨ ਰਾਤ ਹੀ ਕਰਕੇ, ਕੋਈ ਹੈ ਇੰਸਪੈਕਟਰ ਕਿਸਾਨ ਤੇ ਜਾਂ ਕੋਈ ਹੈ ਇਹਦੇ ਪਰ ਕੋਈ ਜਿਹੜਾ ਇਹਦੇ ਰਾਖੀ ਕਰਦਾ ਹੋਵੇ ਜਾਂ ਉਹਨੂੰ ਦੱਸਦਾ ਹੋਵੇ ਤਾਂ ਟਾਈਮ ਆ।
ਜਿਹੜੀ।
ਹੱਥ ਤੇ ਰੋਟੀ ਹੁੰਦੀ ਆ, ਬਿਜਲੀ ਭੱਜ ਜਾਂਦੀ ਆ, ਜਦੋਂ ਬਿਜਲੀ ਆਉਂਦੀ ਆ ਰੋਟੀ ਛੱਡ ਕੇ ਭੱਜਦਾ, ਐ ਨਹੀਂ ਕਹਿੰਦਾ ਮੈਂ ਰੋਟੀ ਖਾ ਕੇ ਚਲਾ ਲਵਾਂ। ਸਾਰੇ ਕੰਮ ਚੋਰ ਇਕੱਠੇ ਕਰੇ ਵੇ ਇਹਨਾਂ ਨੇ। ਕਿਸਾਨ ਹੈ ਕੋਈ ਕੰਮ ਚੋਰ? ਕਿਸਾਨ ਸਾਰੀ ਫਸਲ ਨੂੰ ਆਪਣੇ ਨੂੰ ਸਹੀ ਦਿੰਦਾ, ਬਾਕੀ ਚੋਰੀਆਂ ਵਿੱਚ ਇਹ ਕਰਦੇ ਆ, ਰਲਾਵਟਾਂ ਵਿੱਚ ਇਹ ਕਰਦੇ ਹੋਏ, ਤੁਹਾਡੀ ਜੀਰੀ ਮੁੜੇ, ਤੁਹਾਡੇ ਚੌਲ ਮੁੜੇ, ਸਾਡੇ ਨਹੀਂ ਮੁੜਦੇ, ਮੁੜਦੇ ਇਹਨਾਂ ਦੇ ਡਾਕੂਆਂ ਦੇ।
ਪੰਜਾਬ ਸਰਕਾਰ ਤੋਂ ਕੀ ਮੰਗ ਕਰਨਾ ਚਾਹੁੰਦੇ ਹੋ ਅੱਜ?
ਪੰਜਾਬ ਸਰਕਾਰ ਕਿਹਦੀ ਆ? ਇਹ ਤਾਂ ਸਰਕਾਰਾਂ ਬਦਲ ਜਾਂਦੀਆਂ, ਬੰਦੇ ਤਾਂ ਉਹੀ ਆ। ਜੇ ਤੁਸੀਂ ਕਹੇ ਇਹ ਨਹੀਂ ਹੈ ਅਸੀਂ ਕਿਸਾਨ, ਤਾਂ ਕਿਸਾਨ ਸੜਕ 'ਤੇ ਕਾਹਤੇ ਰੁਲ ਰਿਹਾ? ਜੇ ਹਰਿਆਣਾ ਗੌਰਮੈਂਟ ਨੇ ਉਰੇ ਆ ਕੇ ਸਾਡੇ ਟਰੈਕਟਰ ਸਾੜੇ ਉਧਰ, ਉਹਨਾਂ ਨੂੰ ਕੀ ਰੋਕ ਨਹੀਂ ਸਕਦਾ ਸੀ Bhagwant Mann? ਰੋਕ ਨਹੀਂ ਸਕਦਾ ਇਹ? ਸਾਡੇ ਉਰੇ ਵਾਲੇ ਠੀਕ ਆ, ਸਾਡੇ ਪੁਲਿਸ ਅਫਸਰ ਨੇ ਇਹ ਜਦ ਫੈਸਲਾ ਲਿਆ ਵੀ ਜੇ ਤੁਹਾਡਾ ਡਰੋਨ ਇੱਧਰ ਆ ਗਿਆ ਅਸੀਂ ਸਿੱਟ ਲੈਣਾ, ਉਹ ਸਾਡੇ ਤੋਂ ਡਰੋਨਾਂ ਨਾਲ ਹਮਲੇ ਕਰ ਰਹੇ ਆ। ਕੀ ਗੱਲ, ਅਸੀਂ ਬਾਹਰਲੇ ਮੁਲਕ ਤੇ ਆਏ ਹੋਏ ਆ? ਜਿਹੜਾ ਅਸਲਾ ਬਾਹਰਲੀ ਮੁਲਕ ਦੀ ਜਨਤਾ ਤੇ ਨਹੀਂ ਵਰਤਿਆ ਜਾਂਦਾ, ਉਹ ਸਾਡੇ ਤੇ ਵਰਤਿਆ ਗਿਆ। ਸਾਰੇ ਦੇਸ਼ ਨੂੰ ਪਤਾ, ਕਿਹਨੂੰ ਨਹੀਂ ਪਤਾ?
ਜਿੱਦਾਂ ਹੁਣ ਪਿੱਛੇ ਟਿਕੈਤ ਸਾਹਿਬ ਦਾ ਹੁਣੇ ਬਿਆਨ ਕੀਤਾ ਸੀ, ਕਹਿੰਦੇ ਜਿਹੜੇ ਮੋਦੀ ਸਰਕਾਰ ਜਾਂ ਸੈਂਟਰ ਸਰਕਾਰ ਹੈ, ਉਹ ਕਹਿੰਦੇ ਨੇ ਵੀ 14 ਮਹੀਨੇ ਜਿਹੜਾ ਜਿੱਦਾਂ ਦਿੱਲੀ ਦੇ ਵਿੱਚ ਚੱਲਿਆ ਇਹ ਅੰਦੋਲਨ, ਉਸ ਤੋਂ ਵੱਡਾ ਅੰਦੋਲਨ ਜਦੋਂ ਬਣੇਗਾ, ਵੱਡਾ ਸਮਾਂ ਹੋ ਜਾਏਗਾ, ਤਾਂ ਫੇਰ ਮੰਗਾਂ ਮੰਗਣੀਆਂ ਸਟਾਰਟ ਹੋਣਗੀਆਂ।
ਦਿੱਲੀ ਤਾਂ ਜਿਹੜਾ ਤੁਸੀਂ ਦਿੱਲੀ ਦੇਖਿਆ, ਤੁਸੀਂ ਸਭ ਨੇ ਦੇਖਿਆ ਨਾ ਦਿੱਲੀ, ਇੱਕ ਵਾਰੀ ਪਹਿਲਾਂ ਲੱਗਿਆ ਸੀ ਅੰਦੋਲਨ, ਜਦ ਉਹ ਭਗਤ ਸਿੰਘ ਦੇ ਚਾਚਾ ਅਜੀਤ ਸਿੰਘ ਨੇ ਲਾਇਆ ਸੀ ਪਗੜੀ ਸੰਭਾਲ ਜੱਟਾ, ਠੀਕ ਹੈ ਨਾ?
ਹਾਂਜੀ ਹਾਂਜੀ।
ਇਹ ਹੁਣ ਅੰਦੋਲਨ ਹੁਣ ਵੀ ਚੱਲਿਆ। ਇਹ ਤਾਂ ਜਦ USA 'ਚ ਗਿਆ ਨਾ ਮੋਦੀ, ਜਾਂ ਉੱਥੇ ਦੇ ਛਿੱਤਰ ਵੱਜੇ ਆ, ਇਹਨੇ ਜ਼ਿਆਦਾ ਕੇ ਵਾਪਸ ਲਿਆ, ਊਂ ਨਹੀਂ ਵਾਪਸ ਲਿਆ।
ਸਮਝ ਗਿਆ ਤੂੰ? ਆ ਹੁਣ ਵੀ ਜਦ ਇਹ ਗਲ 'ਚ ਗੁੰਠਾ ਅੜੂਗਾ, ਆਸਟ੍ਰੇਲੀਆ ਜਾ ਕੇ ਅਡਾਨੀ ਨੂੰ ਦਵਾਤੀ ਜ਼ਮੀਨ, ਉੱਥੇ ਵੀ ਕਿਸਾਨਾਂ ਨੇ ਖੋਹੀ ਆ ਉਹ ਹੈ। ਹੁਣ ਆ ਗਿਆ ਜਲੈਕਸੀ ਨਾਲ ਜੱਫੀ ਪਾਈ ਆ ਜਾ ਕੇ ਮੋਦੀ ਨੇ, ਉਹਨੇ ਕੀ ਕਿਹਾ ਇਹਨੂੰ? ਕਹਿੰਦਾ ਦੋਗਲੀਆਂ ਗੱਲਾਂ ਨਾ ਕਰ। ਇਹ ਤਾਂ ਲੋਕ ਕਹਿੰਦੇ ਦੋ ਕੁ ਬੰਦੇ ਖੜਾਏ ਮੋਦੀ ਮੋਦੀ ਮੋਦੀ, ਇਹ ਕੋਈ ਹੈ ਕੋਈ ਗੱਲ? ਇਹ ਦੇਸ਼ ਵਾਸਤੇ ਗੱਲ ਹੋ ਰਹੀ ਹੈ ਕੋਈ? ਦੇਸ਼ ਦਾ ਅੰਨਦਾਤਾ ਸੜਕ ਰੁਲਦਾ, ਇੱਕ ਬੰਦਾ ਕਹਿੰਦਾ ਮੈਂ ਅੰਨਦਾਤਾ ਨਹੀਂ ਮੰਨਦਾ। ਮੈਂ ਉਹਨੂੰ ਪੁੱਛਦਾ, ਜੱਟ ਦੇ ਖੇਤ ਵਿੱਚ ਜਾ ਕੇ ਕੋਈ ਬੰਦਾ ਕਹਿੰਦਾ ਜੀ ਮੈਨੂੰ ਛੱਲੀਆਂ ਚਾਹੀਦੀਆਂ, ਜੱਟ ਕਹਿੰਦਾ ਲੈ ਜਾ ਭਾਈ।
ਹਾਂਜੀ।
ਉਹ ਐਂ ਤਾਂ ਨਹੀਂ ਕਹਿੰਦਾ ਵੀ ਦੋ ਤੋੜੀਆਂ ਚਾਰ ਤੋੜੀ ਜਾਂ ਗੰਨਾ ਚਾਹੀਦਾ ਜਾਂ ਸਬਜ਼ੀ ਚਾਹੀਦੀ, ਜੱਟ ਰੋਕਦਾ ਤਾਂ ਨਹੀਂ।
ਨਾ।
ਤੁਸੀਂ ਕਿਸੇ ਰੇਹੜੀ ਤੋਂ ਕੇਲਾ ਚੱਕ ਕੇ ਦਿਖਾਓ, ਦਿਖਾਓ ਚੱਕ ਕੇ ਰੇਹੜੀ ਤੋਂ ਕੇਲਾ, ਫਿਰ ਕਹਿੰਦੇ ਨੇ ਜੱਟ ਅੰਨਦਾਤਾ ਨਹੀਂ।
ਬਾਲੀਵੁੱਡ ਅਦਾਕਾਰਾ ਦਾ ਇੱਕ ਬਿਆਨ ਆਇਆ ਸੀ ਪਿੱਛੇ ਜੀ, Kangna ਰਣੌਤ, Kangna ਰਣੌਤ।
ਬਾਲੀਵੁੱਡ ਵਾਲਿਆਂ ਨੂੰ ਛੱਡੋ, ਇਹ ਤਾਂ ਹੀ ਜੜੇ ਆ ਯਾਰ, ਇਹ ਕੋਈ ਹੈ? ਹਾਂ, ਇਹ ਦੇਖੋ ਆ ਕੋਈ ਦੱਸਦਾ, ਕੋਈ ਸ਼ਹੀਦੀਆਂ ਬਾਰੇ ਦੱਸਦਾ, ਕੋਈ ਦੱਸਦਾ ਵੀ ਕਿਵੇਂ ਸਾਡਾ ਕੁਰਬਾਨੀਆਂ ਕਰੀਆਂ ਸਾਡੇ ਬਜ਼ੁਰਗਾਂ ਨੇ ਆਜ਼ਾਦੀ ਲੈਣ ਵਾਸਤੇ, ਕੋਈ ਦੱਸਦਾ? ਆ Kangna ਰਣੌਤ ਵਰਗੀ ਖਾ ਕੇ ਮੀਟ ਗਾਂ ਦਾ ਤੁਹਾਡੇ ਨਾਲ ਮੂਹਰੇ ਲਾਈ ਫਿਰਦੇ ਤੁਸੀਂ ਨੂੰ। Kangna ਰਣੌਤ ਗਾਂ ਦਾ ਮੀਟ ਖਾਂਦੀ ਆ, ਜੇ ਤੁਸੀਂ ਕਹਿੰਦੇ ਹੋ ਮੈਂ ਕੋਈ ਤੁਹਾਨੂੰ ਨਹੀਂ ਪ੍ਰੂਫ ਦਵਾ ਦੂੰਗਾ ਮੈਂ।
ਨਾ ਉਹਦਾ ਆਪਣਾ ਬਿਆਨ ਹੈ ਤਾਂ ਉਹਦਾ ਆਪਣਾ ਬਿਆਨ ਉਹਦਾ Kangna ਦਾ।
ਹਾਂ
ਦਿਲਜੀਤ ਦੋਸਾਂਝ ਦੀ ਇੱਕ ਫਿਲਮ ਬਣ ਰਹੀ ਸੀਗੀ ਜਸਵੰਤ ਸਿੰਘ ਖਾਲੜਾ ਦੇ ਉੱਤੇ,
ਹਾਂ, ਉਹ ਰੋਕਤੀ ਦੇਖ ਲਾ।
ਹਾਂ ਹਾਂ, ਉਹ ਤਾਂ ਫਿਰ ਜਿਹੜੀ ਜਿਹੜੀ ਚੀਜ਼ ਇਹਨਾਂ ਨੂੰ ਅਸਲੀਅਤ ਦੱਸੇ।
ਉਹ ਰੋਕੀ ਜਾ ਰਹੀ ਹੈ ਤੇ ਐਮਰਜੈਂਸੀ ਨੂੰ।
ਦੇਖੋ ਸਟੂਡੈਂਟ ਆ, ਬੱਚਾ ਸਕੂਲ ਦੇ ਵਿੱਚ, ਜੇ ਆਪਾਂ ਉਹਨਾਂ ਨੂੰ ਦੱਸਾਂਗੇ ਵੀ ਆਹ ਊੜਾ ਹੈ, ਹੁਣ ਤਾਂ ਉਹੀ ਦੇਖਣਾ ਊੜਾ। ਜੇ ਆਪਾਂ ਉਹਨਾਂ ਨੂੰ ਕਹੋਗੇ ਵੀ ਇਹ ਜਿਹੜੇ ਸਰਦਾਰ ਫਿਰਦੇ ਆ ਇਹ ਦੇਸ਼ ਭਗਤ ਆ, ਤਾਂ ਉਹ ਆਪਣੀ ਇੱਜ਼ਤ ਕਰਨਗੇ ਨਾ। ਜੇ ਉਹ ਕਹੋਗੇ ਇਹ ਤਾਂ ਅੱਤਵਾਦੀ ਆ, ਫਿਰ ਉਹ ਵਿਚਾਰੇ ਅੱਤਵਾਦੀ ਉਹ ਕਹਿਣਗੇ। ਹੈਂ, ਕਹਿ ਕੌਣ ਰਿਹਾ ਇਹ? ਕਹਿ ਤਾਂ ਉਹ ਰਹੇ ਆ, ਪਤਾ ਨਹੀਂ ਇਹਨਾਂ ਨੂੰ, ਸਭ ਨੂੰ ਪਤਾ, ਪਤਾ ਸਭ ਨੂੰ ਇਹਨਾਂ ਨੂੰ, ਸਮਝ ਗਏ ਤੁਸੀਂ? ਇਹੋ ਜਿਹੀ ਕੋਈ ਗੱਲ ਨਹੀਂ। ਹਾਂ, ਅਸੀਂ ਤਾਂ ਜੰਮੇ ਆ, ਜਿਹੜੀ ਸਿੱਖ ਕੌਮ ਆ ਨਾ, ਜੰਮਿਓ ਕੁਰਬਾਨੀ ਵਾਸਤੇ ਆ, ਜਿੰਨਾ ਜੀ ਕਰਦਾ ਉਹਦਾ ਉਨਾ ਕਰ ਲਵੇ।
ਜਦੋਂ ਕੁਰਬਾਨੀਆਂ ਦੀ ਗੱਲ ਆਉਂਦੀ ਹੈ ਤਾਂ ਸੈਂਟਰ ਸਰਕਾਰ ਉਹ ਬਾਰਡਰਾਂ ਦੇ ਉੱਤੇ ਪੰਜਾਬੀਆਂ ਨੂੰ ਖੜਾਉਂਦੇ ਹੁੰਦੇ ਨੇ।
ਹਾਂ, ਫੇਰ ਬੜੇ ਯਾਦ ਆਉਂਦੇ ਇਹਨਾਂ ਨੂੰ, ਫਿਰ ਬੜੇ ਯਾਦ ਆਉਂਦੇ ਆ। ਆ ਜਦ ਹੁਣ ਗੱਲ ਸੁਣ, ਸਾਡਾ ਜੀ ਕਰ, ਅਸੀਂ ਸਿਰਾਂ ਤੇ ਮੂੰਹ 'ਚ ਸਾਡੇ ਪਾਣੀ ਪੈਂਦਾ ਸੀ, ਅਸੀਂ ਰੋਟੀਆਂ ਪਚਾਉਂਦੇ ਸੀ, ਪਾਣੀ ਪਚਾਉਂਦੇ ਸੀ। ਇਹਨਾਂ ਨੇ ਉਹੀ ਬੋਤਲਾਂ ਸਾਡੀਆਂ ਦੀਆਂ ਮੈਂ 100-100 ਰੁਪਏ 'ਚ ਵੇਚੀਆਂ ਕਿ ਨਹੀਂ ਵੇਚੀਆਂ ਹਿਮਾਚਲ ਵਾਲਿਆਂ ਨੇ? ਹੁਣ ਅਸੀਂ ਵੀ ਸਹੁੰ ਖਾ ਲਈ, ਕੋਈ ਮਰੇ ਕੋਈ ਰਹੇ, ਅਸੀਂ ਨਹੀਂ ਜਾਵਾਂਗੇ। ਹੈਂ, ਚਲੋ ਜੇ Kangna ਰਣੌਤ ਨੂੰ ਇੱਕ ਪੁਲਿਸ ਅਫਸਰ ਕੁੜੀ ਨੇ ਥੱਪੜ ਮਾਰ ਵੀ ਦਿੱਤਾ ਸੀ, ਉਹ ਉਹਨਾਂ ਦਾ ਮੈਟਰ ਆ। ਉੱਥੇ ਪੁਲਿਸੀਏ ਸਾਡੇ ਲੋਕਾਂ ਨੂੰ ਗਿਆਂ ਨੂੰ ਕੁੱਟ ਮਾਰ ਰਹੇ ਆ ਵੀ ਤੁਸੀਂ ਪੰਜਾਬੀ ਆ। ਹੈਂ, ਇਹਨਾਂ ਨੂੰ ਨਹੀਂ ਦਿਖਦਾ, ਇਹਦੇ ਅੱਖਾਂ ਬੰਦ ਆ। ਇਹ
ਕਿਸਾਨ ਲੀਡਰਾਂ ਦੇ ਘਰੇ ਦੇ NIA ਦੀਆਂ ਰੇਡਾਂ ਪੈ ਰਹੀਆਂ ਨੇ ਜੀ।
ਪਾਈ ਆ ਮੈਂ ਕਿਸਾਨ ਦੇ ਘਰੋਂ ਕੀ ਕੱਢਣਗੇ? ਕਿਸਾਨ ਕੋਲ ਹੈ ਕੀ? ਹੈ ਕੁਛ ਕਿਸਾਨ ਕੋਲ? ਫਿਰ ਕਿਸਾਨ ਤਾਂ ਕਰਜ਼ਈ ਆ, ਤੀਏ ਕੁ ਦਿਨ ਬੈਂਕ ਵਾਲੇ ਆਣ ਖੜਦੇ ਆ। ਇਹ ਤਾਂ ਸਾਡਿਆਂ ਦਾ ਬੜਕਾ ਉਵੇਂ ਹੀ ਆ, ਹੈ ਤਾਂ ਸਾਡੇ ਕੋਲ ਕੁਛ ਨਹੀਂ ਹੈ। ਸਾਡਾ ਕੀ ਕਰੂਗਾ ਹੁਣ ਉਹ?
ਬਹੁਤ ਮਿਹਰਬਾਨੀ, ਬਹੁਤ ਮਿਹਰਬਾਨੀ, ਬਹੁਤ ਮਿਹਰਬਾਨੀ।
ਕੀ ਕਰੂਗਾ ਸਾਡਾ?
ਜਿੱਦਾਂ ਕਿ ਪਿੱਛੇ ਕਿਸਾਨ ਭਰਾਵਾਂ ਦੇ ਨਾਲ ਗੱਲਬਾਤ ਹੋਈ, ਉਹਨਾਂ ਦਾ ਕਹਿਣਾ ਹੈ ਕਿ ਜਿਹੜੇ ਇਹ ਬਿਆਨ ਨੇ ਸਾਡੇ, ਅਸੀਂ ਆਪਣੇ ਹੱਕਾਂ ਨੂੰ ਮਨਾ ਕੇ ਫੇਰ ਹੀ ਉੱਥੋਂ ਉੱਠਾਂਗੇ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।